ਜੀ ਐਸੀ ਬਖਸ਼ਿਸ਼ ਮਿਹਰਾਮਤ ਕਰਦੇ ਆ, ਉਹਦੀ ਖੁਦੀ ਮਿਟ ਜਾਂਦੀ ਹੈ, ਉਹਦਾ ਅਹੰਕਾਰ ਮਿਟਦਾ ਜਾਂਦਾ ਹੈ, ਉਹਦੇ ਅੰਦਰੋਂ ego, ਐਟੀਟਿਊਡ ਹੌਲੀ ਹੌਲੀ ਸਾਰਾ ਕੁਝ ਮੁੱਕਦਾ ਜਾਂਦਾ, ਮਹਾਰਾਜ ਖਤਮ ਹੀ ਕਰ ਦਿੰਦੇ ਆ, ਕਿਉਂਕਿ ਹਉਮੈ ਸਤਿਗੁਰਾਂ ਨੂੰ ਭਾਉਂਦੀ ਨਹੀਂ। ਵੀ खुदी को कर बुलंद इतना, हर तकदीर से पहले खुदा खुद बंदे से पूछे, बता तेरी रज़ा क्या है। ਇਹ ਖੁਦੀ ਹੈ, ਇਹ ਅਹੰਕਾਰ ਹੈ ਵੀ ਆਪਣੇ ਆਪ ਨੂੰ ਇੰਨਾ ਬੁਲੰਦ ਕਰ ਵੀ ਖੁਦਾ ਤੇਰੇ ਕੋਲੋਂ ਪੁੱਛੇ, ਦੱਸ ਤੇਰੀ ਰਜ਼ਾ ਕੀ ਹੈ। ਪਰ ਗੁਰਮਤਿ ਦੇ ਸਿਧਾਂਤ ਇਹਦੋਂ ਉਲਟ ਹਨ। ਜਿਤਨੀ ਖੁਦੀ ਜ਼ਿਆਦਾ ਹੋਵੇਗੀ, ਜਿਤਨੀ ਬੁੱਧੀ ਦੀ ਵੱਧ ਵਰਤੋਂ ਕਰਾਂਗੇ ਨਾ, ਉਤਨਾ ਹੀ ਸੰਗਤ ਜੀ ਪੱਲੇ ਦੁਸ਼ਵਾਰੀਆਂ ਤੇ ਪਰੇਸ਼ਾਨੀਆਂ ਪੈਣਗੀਆਂ। ਹਾਲ ਤੁਸੀਂ ਵੇਖ ਸਕਦੇ ਹੋ, ਅਜੋਕਾ ਮਨੁੱਖ ਬੁੱਧੀ ਦੇ ਤਲ ਤੇ ਤਰੱਕੀਆਂ ਤੇ ਬੜੀਆਂ ਕੀਤੀਆਂ, ਵਿਕਾਸ ਬੜਾ ਕੀਤਾ ਹੈ, ਪਰ ਤਰੱਕੀਆਂ ਦੇ ਵਿੱਚੋਂ ਪਰੇਸ਼ਾਨੀਆਂ ਪੈਦਾ ਹੋਈਆਂ। ਤੇ ਗੁਰਮੁਖੋ, ਵਿਕਾਸ ਬੜਾ ਕੀਤਾ ਪਰ ਅੰਦਰੋਂ ਵਿਗਾਸ ਚਲਿਆ ਗਿਆ। ਉਹ ਵਿਕਾਸ ਅੱਜ ਵਿਨਾਸ਼ ਬਣ ਕੇ ਸਾਹਮਣੇ ਆਉਂਦਾ ਪਿਆ ਹੈ, ਕਿਉਂਕਿ ਬੁੱਧੀ ਦੀ ਵਰਤੋਂ ਜ਼ਿਆਦੀ ਹੋ ਰਹੀ ਹੈ। ਬੜੇ ਵਿਦਵਾਨ ਗਿਆਨੀ ਪੁਰਸ਼ ਹੋਏ ਨੇ ਡਾਕਟਰ ਭਾਈ ਵੀਰ ਸਿੰਘ ਜੀ। ਉਹ ਕਹਿੰਦੇ, ਇੰਨੀ ਵੀ ਚਤੁਰਾਈ ਨਾ ਵਰਤ, ਇੰਨਾ ਵੀ ਸਿਆਣਾ ਨਾ ਬਣ, ਹੋਸ਼ ਨੂੰ ਇੰਨੀ ਵੀ ਕਾਇਮ ਨਾ ਕਰ, ਥੋੜ੍ਹੀ ਮਸਤੀ ਰੱਖਿਆ ਕਰ। ਉਹ ਆਪਣੇ ਮਨ ਨੂੰ ਸਮਝਾਉਂਦੇ ਹੋਏ ਇੱਕ ਰੁਬਾਈ ਭਾਈ ਸਾਹਿਬ ਨੇ ਬਹੁਤ ਜ਼ਿਆਦੀ ਸੋਹਣੀ ਲਿਖੀ ਹੈ ਕਿ ਕਿਉਂ ਹੋਇਆ ਕੀਕੂੰ ਹੋਇਆ, ਖਪ ਖਪ ਮਰੇ ਸਿਆਣੇ, ਉਸ ਰਾਹ ਪਵੇ ਕਿਉਂ ਜਿੰਦੇ, ਜਿਸ ਰਾਹ ਪੂਰ ਮੁਹਾਣੇ। ਭਟਕਣ ਛੱਡ ਲਟਕ ਲਾ ਇੱਕੋ ਖੀਵੀ ਹੋ ਸੁਖ ਮਾਣੀ, ਹੋਸ਼ਾਂ ਨਾਲੋਂ ਮਸਤੀ ਚੰਗੀ ਰੱਖਦੀ ਸਦਾ ਟਿਕਾਣੇ। ਕਹਿੰਦੇ ਹੋਸ਼ ਨਾਲੋਂ ਮਸਤੀ ਚੰਗੀ ਹੈ, ਜੋ ਸੁਰਤ ਨੂੰ ਹਰ ਵੇਲੇ ਟਿਕਾਣੇ ਰੱਖਦੀ ਹੈ। ਜੇ ਗੁਰਮਤਿ ਦੇ ਸਿਧਾਂਤ ਪੜ੍ਹਨੇ ਆ ਤੇ ਮਹਾਰਾਜ ਕਹਿੰਦੇ, ਜਿਤਨਾ ਸਮਾਂ ਤੇਰੇ ਅੰਦਰ ਖੁਦੀ ਹੈ, ਜਿਤਨਾ ਸਮਾਂ ਤੇਰੇ ਅੰਦਰ ਅਹੰਕਾਰ ਹੈ, ਜਿਤਨਾ ਸਮਾਂ ਤੇਰੇ ਅੰਦਰ ਹਉਮੈ ਹੈ, ਜਿਤਨਾ ਸਮਾਂ ਤੈਨੂੰ ਖੁਦ ਦੇ ਉੱਪਰ ਮਾਣ ਹੈ, ਉਤਨਾ ਸਮਾਂ ਤੈਨੂੰ ਉਸਤਤ ਕਰਨ ਵਾਲਾ ਵਾਹਿਗੁਰੂ ਨਜ਼ਰੀ ਨਹੀਂ ਆ ਸਕਦਾ। ਤੇ ਬਾਣੀ ਵਿੱਚ ਆਪਾਂ ਬਚਨ ਪੜ੍ਹਦੇ, ਮਹਾਰਾਜ ਕਹਿੰਦੇ, ਖੁਦੀ ਮਿਟੀ ਤਬ ਸੁਖ ਭਇਆ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਜਦੋਂ ਖੁਦੀ ਮਿਟੇਗੀ, ਅੰਦਰੋਂ ਅਹੰਕਾਰ ਮਿਟੇਗਾ। ਅੱਜ ਤੇ ਅਸੀਂ ਆਪਣੀਆਂ ਸਿਫਤਾਂ ਕਰਦੇ ਹਾਂ, ਆਪਣੇ ਗੁਣ ਗਾਉਂਦੇ ਹਾਂ, ਪਰ ਜਦੋਂ ਖੁਦੀ ਮਿਟ ਜਾਵੇਗੀ, ਫਿਰ ਉਹ ਸਾਰੇ ਗੁਣਾਂ ਦਾ ਮਾਲਕ ਜਿਹਦੀ ਵਾਕਿਆ ਸਿਫਤ ਕਰਨੀ, ਉਹ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਇੱਕ ਵਿਦਵਾਨ ਹੋਰ ਕਹਿੰਦਾ, ਕਹਿੰਦੇ ਇੱਕ ਦਾਣੇ ਤੋਂ ਸਿੱਖਿਆ ਲੈ ਲਿਆ ਕਰੋ। ਛੋਟਾ ਜਿਹਾ ਦਾਣਾ ਆਪਣੇ ਆਪ ਨੂੰ ਮਿੱਟੀ ਦੇ ਵਿੱਚ ਮੇਲ ਦਿੰਦਾ ਹੈ, ਮਿੱਟੀ ਵਿੱਚ ਆਪਣੇ ਆਪ ਨੂੰ ਖਤਮ ਕਰ ਦਿੰਦਾ ਹੈ, ਤੇ ਫਿਰ ਉਸ ਮਿੱਟੀ ਦੇ ਵਿੱਚੋਂ ਕਿੱਡਾ ਸੋਹਣਾ ਬ੍ਰਿਛ ਬਣ ਕੇ ਦੁਨੀਆ ਦੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ।
मिटा दे अपनी हस्ती को गर मरातबा चाहता है, दाना खाक में मिल के गुले गुलजार होता है। ਦਾਣਾ ਮਿੱਟੀ ਵਿੱਚ ਮਿਲ ਕੇ ਹੀ ਉਹਨੂੰ ਗੁਲਜ਼ਾਰ ਜੁੜਦੀ ਹੈ। ਤੇ ਗੁਰੂ ਪਿਆਰਿਆ, ਤੂੰ ਗੁਰੂ ਦਰ ਤੇ ਆਈ ਚੱਲ, ਗੁਰੂ ਤੇਰੇ ਅੰਦਰੋਂ ਖੁਦੀ ਨੂੰ ਮੇਟ ਦੇਵੇਗਾ, ਅਹੰਕਾਰ ਨੂੰ ਮੇਟ ਦੇਵੇਗਾ।